ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਨਗ ਤਾਂ ਜ਼ਿਆਦਾ ਸੀਗੇ ਜੀ, ਪਰ ਦੋ ਤਿੰਨ ਨਗ ਵਿੱਚੋਂ ਸੇਲ ਹੋ ਗਏ ਆ। ਹੁਣ ਛੇ ਕੁ ਨਗਾਂ ਦੀ ਆਪਾਂ ਵੀਡੀਓ ਕਵਰ ਕਰਾਂਗੇ, ਜਿਹਦੇ 'ਚ ਦੋ ਬਰੀਡਾਂ ਆ, ਇੱਕ ਜਰਸੀ ਆ ਤੇ ਇੱਕ ਐਚ ਐਫ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ, ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ ਜੀ।
ਨਗ ਹੁਣ ਫਿਰ ਛੇ ਰਹਿ ਗਏ ਜੀ?
ਛੇ ਨਗ ਆ ਜੀ, ਹਾਂਜੀ।
ਕਿਉਂਕਿ ਦੋ ਲੈ ਗਏ ਬਾਈ?
ਨਹੀਂ, ਚਾਰ ਨਗ ਸੇਲ ਹੋ ਗਏ, ਬਾਈਆਂ ਲਏ।
ਚਾਰ ਹੋ ਗਏ।
ਹਾਂ, ਇੱਥੇ ਬੈਠੇ ਆਪਣੇ ਕੋਲੇ।
ਠੀਕ ਆ, ਚਾਰ ਨਗ ਬਾਈਆਂ ਨੇ ਲੈ ਲਏ।
ਹਾਂਜੀ ਹਾਂਜੀ, ਚਾਰ ਨਗ ਸੇਲ ਹੋ ਗਏ ਜੀ।
ਠੀਕ ਆ, ਤੇ ਦੰਦਾਂ 'ਚ ਕਿਵੇਂ ਆ ਬਾਈ ਸਾਰੀਆਂ ਵੱਛੀਆਂ?
ਇਹ ਦੰਦਾਂ ਜੀ ਆ ਵੀਰੇ ਸਾਰੀਆਂ, ਨਹੀਂ ਕੋਈ ਨਹੀਂ ਹੈਗੀ।
ਕੋਈ ਖੀਰੀ ਨਹੀਂ, ਅੰਦਰ ਦੀ ਗਾਰੰਟੀ ਆ, ਕੰਜ ਦੀ ਫੁੱਲ ਆ, ਫੋੜ ਛਾਂਗ ਤਾਂ ਹੈ ਨਹੀਂ ਜੀ?
ਅੰਦਰ ਦੀ ਗਾਰੰਟੀ ਹੈ ਜੀ। ਹਾਂ, ਕੰਜ ਦੀ ਫੁੱਲ ਗਾਰੰਟੀ, ਫੋੜ ਛਾਂਗ ਦੀ ਗਾਰੰਟੀ ਜੀ।
ਠੀਕ ਆ, ਕਿੱਧਰੋਂ ਕਰਕੇ ਸ਼ੁਰੂ? ਇਧਰੋਂ।
ਇਹ ਤੇ ਕਰੋ ਬੱਚੇ ਨੂੰ।
ਠੀਕ ਆ, ਮਾੜੀ ਮਾੜੀ ਸਿੰਗੀ ਜੀ ਆ ਹਨਾ, ਰੰਗ ਪ੍ਰਿੰਟ ਪੂਰਾ ਚੰਗਾ।
ਹਾਂ, ਮਾੜੀ ਮਾੜੀ ਸਿੰਗੀ ਹੈ ਜੀ, ਰੰਗ ਪ੍ਰਿੰਟ ਫੁੱਲ ਹੈ ਜੀ।
ਹੂੰ, ਫੋੜ ਛਾਂਗ ਅੱਜ ਕਿਸੇ ਵੀ ਲਾਟ ਦੇ ਨਹੀਂ, ਜੇ ਹੁੰਦੀ ਤਾਂ ਆਪਾਂ ਵੀਰੇ ਦਿਖਾ ਵੀ ਦਿੰਨੇ ਹੁੰਨੇ ਆ। ਕੁਆਲਿਟੀ ਇਹਦੀ ਪੂਰੀ ਚੰਗੀ ਆ, ਬਾਕੀ ਹੈ ਬੱਚਾ ਹੀ ਆ। ਜਿਹਦੇ ਬਈ ਸੀਮਨ ਲੱਗਿਆ ਹੋਇਆ ਉਹਦਾ ਥੋੜਾ ਜਿਹਾ ਦੱਸ ਦਿਓ ਜੀ।
ਹਾਂ, ਉਹ ਕੋਈ ਨੀ ਦੱਸਦਾ ਲੈ ਬੰਦ ਆ।
ਹੂੰ, ਠੀਕ ਆ। ਸਿੰਗ ਤਾਂ ਦਾਗੇ ਵੀ ਜਾਣਗੇ ਬਾਈ ਹਨਾ ਇਹਦੇ?
ਹਾਂ, ਸਿੰਗ ਦਾ ਅੱਗੇ ਬੱਚੇ ਹਾਂ, ਕੁਆਲਿਟੀ ਬਹੁਤ ਆ।
ਹੂੰ, ਬੱਚਾ ਹੀ ਆ, ਕਿਉਂਕਿ ਹੁਣ ਤਾਂ ਰਬੜਾਂ ਜਿਹੀਆਂ ਚੜ ਜਾਂਦੀਆਂ ਉਹ ਬਾਈ।
ਹਾਂ, ਰਬੜਾ ਚੱਲ ਜਾਣਗੇ।
ਹੂੰ, ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਚੈੱਕ ਕਰ ਸਕਦੇ ਹੋ ਤੁਸੀਂ ਝੋਲੀ ਆ। ਮਾੜਾ ਜਿਹਾ ਦਾਣਾ ਜਾਂ ਬਾਈ ਨਾਲ ਇਹ।
ਹਾਂ, ਵਿਚਾਲੇ ਮਾੜਾ ਦੇਣਾ।
ਠੀਕ ਆ ਜੀ, ਲਓ ਜੀ ਚੈੱਕ ਕਰ ਸਕਦੇ ਹੋ, ਵੈਸੇ ਹੀ ਆ ਮਾੜਾ ਜਿਹਾ ਦਾਣਾ ਜਾਂ ਇਹ ਤਾਂ ਰਬੜ ਚੜ ਜੇ ਤਾਂ ਲੈ ਵੀ ਜਾਣਾ ਹਨਾ।
ਹੂੰ, ਰੰਗ ਪ੍ਰਿੰਟ ਦੀ ਬਹੁਤ ਸੋਹਣੀ।
ਰੰਗ ਪ੍ਰਿੰਟ ਪੂਰਾ ਚੰਗਾ। ਤੇ ਮੁੱਲ ਕਿਵੇਂ ਕਰਨਾ ਬਾਈ?
ਮੁੱਲ ਬਾਈ ਆਪਾਂ ਪਹਿਲੇ ਦੱਸ ਦਿੰਦੇ, ਜੇ ਕੱਲੀ ਵੱਛੀ ਲੈਂਦਾ ਕੋਈ ਬਾਰਾਂ ਹਜ਼ਾਰ ਦੀ ਦੇਵਾਂਗੇ, ਜੋੜਾ ਲੈਂਦਾ ਸੋਲਾਂ ਹਜ਼ਾਰ ਦਾ ਦੇਵਾਂਗੇ, ਇਕੱਠੀਆਂ ਲੈਂਦਾ ਕੋਈ, ਜੇ ਸਾਰੀਆਂ ਇਕੱਠੀਆਂ ਲੈਂਦਾ ਤੇ ਬਾਈ ਛਿਆਲੀ ਹਜ਼ਾਰ ਦੀਆਂ ਦੇਵਾਂਗੇ।
ਹੂੰ ਹੂੰ ਹੂੰ
ਤਿੰਨ ਤੇ ਤਿੰਨ ਛੇ ਬੱਚੇ।
ਤਿੰਨ ਤੇ ਤਿੰਨ ਛੇ ਬੱਚੀਆਂ ਛਿਆਲੀ ਹਜ਼ਾਰ ਦੀਆਂ।
ਹਾਂ, ਛਿਆਲੀ ਹਜ਼ਾਰ ਦੀਆਂ ਦੇਵਾਂਗੇ ਇਕੱਠੀਆਂ ਲੈਂਦਾ।
ਦੁਬਾਰਾ ਫੇਰ ਦੱਸਦੀ ਕੱਲੀ।
ਕੱਲੀ ਵੱਛੀ ਬਾਰਾਂ ਹਜ਼ਾਰ ਦੀ, ਜੋੜਾ ਸੋਲਾਂ ਹਜ਼ਾਰ ਦਾ, ਸਾਰੀਆਂ ਇਕੱਠੀਆਂ ਛੇ ਦੀਆਂ ਛੇ ਛਿਆਲੀ ਹਜ਼ਾਰ ਦੀਆਂ।
ਹੂੰ ਹੂੰ ਜੋੜਾ ਇੱਕ ਵੱਢ ਚੱਲੂਗਾ ਕਿ ਜਿਹੜੇ ਮਰਜ਼ੀ ਬਣਾ ਲਵੇ?
ਨਹੀਂ, ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਬਣਾ ਲਵੇ ਯਾਰ, ਕੋਈ ਚੱਕਰ ਨਹੀਂ ਆ ਇਹ ਚ।
ਜਿਹੜੀ ਮਰਜ਼ੀ ਬਣਾ ਲਵੇ। ਠੀਕ ਆ, ਦੋ ਨੰਬਰ ਵੀਰੇ, ਇਹਨੂੰ ਵੀ ਤੋੜ ਕੇ ਦਿਖਾ ਦੀ।
ਹਾਂ, ਦੋ ਤੋਰਨ ਤੋਰਨ ਦਾ ਕੋਈ ਚੱਕਰ ਨਹੀਂ ਵੀਰੇ, ਆਪਣੀ ਜ਼ਿੰਮੇਵਾਰੀ ਆ।
ਤੋਰੇ ਦੀਆਂ ਓਕੇ ਆ, ਕੋਈ ਲੰਗ ਸ਼ੰਗ ਨਿਕਲ ਜੇ?
ਹਾਂ, ਦੋ ਨਾ ਨਾ ਨਾ, ਚਾਰ ਹੀ ਥਾਣਾ ਦਿਖਾਈ ਬੈਠੇ ਵੀਰੇ ਆਪਾਂ, ਚਾਰ ਥਾਣਾ ਜੀ।
ਆਪਾਂ ਬੈਠੇ ਆ ਵੀਰੇ। ਹੂੰ, ਠੀਕ ਆ।
ਦੋ ਨੰਬਰ ਵਿੱਚ
ਜੋੜਾ ਜਾਣੀ ਜਿਹੜਾ ਮਰਜ਼ੀ ਬਣਾ ਲਿਓ ਸੋਲਾਂ ਹਜ਼ਾਰ ਦਾ।
ਇਹਦਾ ਫੇਸ ਦਿਖਾ ਦੇ ਮਾੜਾ ਜਿਹਾ ਵੱਛੀ ਦਾ,
ਹੂੰ, ਫੇਸ ਕੁਆਲਿਟੀ ਦਿਖਾ ਦੀ, ਵਿੱਚ ਦੋ ਕੁ ਨਗ ਵਿੱਚੋਂ ਤੋੜ ਦਾਂਗੇ ਆਪਾਂ।
ਆ ਦੇਖੋ, ਦੇਖੀ ਲੈ। ਠੀਕ ਹੈ ਜੀ, ਠੀਕ ਹੈ ਜੀ।
ਫੇਸ ਕੁਆਲਿਟੀ ਸੋਹਣੀ ਹੈ। ਬਾਕੀ ਵੀਰੇ ਦੰਦਾਂ 'ਚ ਹੀ ਆ, ਕੋਈ ਦੋਂਦੀ ਹੋਊ, ਕੋਈ ਚੌਗੀ ਹੋਊ, ਕੋਈ ਛਿੱਗੀ ਹੋਊ।
ਦੋ ਨੰਬਰ ਵੱਛੀ ਆ ਜੀ, ਤਿੰਨ ਨੰਬਰ ਤੇ ਵੱਛੀ ਹੈ ਜੀ, ਚਾਰ ਹੀ ਥਾਣਾ ਵਿਖਾ ਦਿਓ ਜੀ।
ਠੀਕ ਆ, ਇਹਦੀ ਝੋਲੀ ਚੈੱਕ ਕਰਾ ਦੀ ਬਾਈ। ਲਓ ਜੀ ਕਰੋ ਚੈੱਕ।
ਠੀਕ ਹੈ ਜੀ, ਹਾਂਜੀ ਵਿਖਾ ਦਿਓ ਜੀ ਲੈ।
ਠੀਕ ਆ, ਆ ਫੇਸ ਕੁਆਲਿਟੀ ਵੀ ਦਿਖਾ ਦੀ ਬਾਈ ਹਨਾ।
ਹਾਂਜੀ
ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਪ੍ਰਿੰਟ ਸੋਹਣਾ ਆ ਗਿਆ ਹਨਾ ਬਾਈ।
ਹਾਂਜੀ ਹਾਂਜੀ,
ਮੰਨ ਲਓ ਜੇ ਸਾਂਭ ਸੰਭਾਲ ਵਾਲੇ ਘਰੇ ਜਾਵੜੀ ਤਾਂ ਗੱਲਬਾਤ ਬਣ ਜੂਗਾ।
ਜੇ ਕੋਈ ਤਿੰਨ ਵੀ ਲੈਣਾ ਚਾਹੁੰਦਾ ਉਹਦੇ ਰੇਟ 'ਚ ਰਹਿ ਜਾਣੀ ਆ ਇਹ।
ਜੇ ਆ ਤਿੰਨਾਂ ਤਿੰਨਾਂ ਦਾ ਕਰ ਲਏ ਬਾਈ ਕੋਈ।
ਹਾਂਜੀ, ਹਾਂ, ਉਹ ਕੋਈ ਨਹੀਂ, ਕਰ ਦਾਂਗੇ, ਫੋਨ ਤੇ ਕਰ ਦਾਂਗੇ ਆਪਾਂ।
ਠੀਕ ਆ, ਅੱਗੇ ਆ ਗਈ ਵੀਰੇ ਜਰਸੀ। ਇਹਦੇ ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਚਾਰ ਨੰਬਰ ਜਰਸੀ, ਇਹਨਾਂ ਦੀ ਆਈ ਹੋਈ ਹੈ ਦੋਨਾਂ ਦੀ।
ਹੂੰ, ਚਾਰ ਤੇ ਪੰਜ ਦੀ।
ਹਾਂਜੀ ਹਾਂਜੀ। ਲਓ, ਹਾਂ, ਚਾਰ ਹੀ ਥਣ, ਬਹੁਤ ਸੋਹਣਾ ਗੁਲਾਬੀ ਥਣ ਲੱਗਿਆ ਜੀ।
ਠੀਕ ਆ, ਇਹਦੀ ਝੋਲੀ ਚੈੱਕ ਕਰਾ ਦੇ, ਝੋਲੀ ਚੰਗੀ ਆ ਹਨਾ। ਹੂੰ, ਇਹ ਤੋਰਦੀ ਯਾਰ ਬਾਈ, ਇੱਕ ਵੈੜ ਤੋਰਦੀ, ਕਿਉਂਕਿ ਚੱਜ ਨਾਲ ਪਤਾ ਲੱਗ ਜੇ ਜਿਹੜੇ ਵੀਰ ਨੇ ਲੈਣੀ ਹੋਵੇ। ਰੰਗ ਕੁਆਲਿਟੀ ਪੂਰੀ ਚੰਗੀ ਹੈ ਹਨਾ, ਬਰੀਡ ਬੱਚਾ ਦੰਦਾਂ 'ਚ ਹੀ ਆ।
ਹੂੰ
ਏ ਆਈ ਬਾਈ ਦੱਸਦਾ ਕਿ ਹੋਈ ਆ, ਪਰ ਤੁਸੀਂ ਵੀਰੇ ਸੌਦਾ ਇਹਦਾ ਖਾਲੀ ਮੰਨ ਕੇ ਹੀ ਕਰਨਾ, ਤੁਹਾਡੀ ਕਿਸਮਤ ਵੀਰੇ ਗੱਭਣ ਰਹਿ ਜੇ ਖਾਲੀ ਰਹਿ ਜੇ। ਜਾਤ ਬਰੀਡ ਇਹਦੀ ਪੂਰੀ ਚੰਗੀ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਰੰਗ ਰੰਗ ਪ੍ਰਿੰਟ ਪੂਰਾ ਚੰਗਾ ਹਨਾ ਬਾਈ ਇਹਦਾ, ਨਿੱਗਰ ਆਊ ਵੀ ਨਿੱਗਰ ਨਰੋਈ ਆ।
ਬੰਦ ਵਿੱਚ। ਹੂੰ ਲੈ, ਬਹੁਤ ਚੰਗੀ ਵੱਛੀ ਆ।
ਠੀਕ ਆ, ਇਹ ਵੀ ਫਿਰ ਰਹਿ ਜਾਣੀ ਆ ਅੱਠ ਹਜ਼ਾਰ ਚ ਹੀ ਰਹਿ ਗਈ ਹਨਾ ਬਾਈ ਜੋੜੇ ਚ।
ਹਾਂਜੀ ਹਾਂਜੀ ਹਾਂਜੀ, ਅੱਠ ਹਜ਼ਾਰ ਦੀ ਰਹਿ ਗਈ ਜੋੜੇ।
ਹੂੰ, ਠੀਕ ਆ। ਅੱਗੇ ਨਗ ਨੰਬਰ ਆ ਗਿਆ ਪੰਜ, ਇਹਦੇ ਵਿਚਾਰ ਹੀ ਇਹਦੀ ਵੀ ਏ ਆਈ ਹੋਈ ਆ।
ਚਾਰ ਹੀ ਥਣ ਹਾਂ, ਸੀਮਨ ਲੱਗਾ, ਆਪਾਂ ਖਾਲੀ ਦੱਸ ਕੇ ਦੇਣੀ ਆ ਬਈ।
ਇਹ ਝੁੰਗੀ ਕਰਮ ਵਾਲੀ ਬਾਈ, ਕਰਮ ਵਾਲੀ ਹੁੰਦੀ ਹੈ ਕਹਿੰਦੇ ਝੁੰਗੀ, ਸੁਣਿਆ ਬਾਈ ਮੈਂ ਵੀ।
ਹਾਂਜੀ ਹਾਂਜੀ,
ਤੇ ਬਾਕੀ ਕੁਆਲਿਟੀ ਤੁਸੀਂ ਬਰੀਡ ਚੰਗੀ ਆ ਹਨਾ, ਚਮਕ ਦਮਕ ਵੀ ਚੰਗੀ ਆ ਇਹਦੀ।
ਬਰੀਡ ਬਹੁਤ ਆ ਵੱਛੀ।
ਇਹ ਲੈ ਚੱਲੀ ਵੀਰੇ।
ਮੋੜ ਦੇ, ਚਾਰ ਹੀ ਥਣ ਵਿਖਾ ਦੇ।
ਠੀਕ ਆ, ਇਹਦੇ ਥਣ ਦਿਖਾਤੇ ਆ ਵੀਰੇ। ਤੇ ਐਂਡ ਤੇ ਆ ਗਿਆ ਛੇ ਨੰਬਰ ਬਾਈ।
ਹਾਂਜੀ ਹਾਂਜੀ, ਇਹ ਜਰਸੀ ਕ੍ਰਾਸ ਆ ਵੱਛੀ।
ਠੀਕ ਆ, ਇਹਦੇ ਵੀ ਨੀ ਕੋਈ ਫੋੜ ਛਾਂਗ, ਇਹ ਡਰਦੀ ਆ ਥੋੜੀ ਜਿਹੀ, ਖੋਲਣੀ ਆ ਇਹ।
ਨਹੀਂ ਜੀ ਨਹੀਂ, ਚਾਰ ਹੀ ਥਣ ਜੀ, ਡਰਦੀ ਹੈ ਜੀ। ਨਹੀਂ, ਹੀਟ ਚ ਆ ਵੱਛੀ ਇਹ, ਤਾਂ ਕਰਕੇ।
ਅੱਛਾ, ਹੀਟ ਚ ਆ ਤਾਂ ਕਰਕੇ ਕਰਦੀ ਥੋੜੇ ਜਿਹੇ।
ਹਾਂ, ਇਹਦੇ ਚਾਰ ਹੀ ਥਣ ਜੀ। ਹਾਂ, ਕੋਈ ਗੱਲ ਨਹੀਂ, ਜ਼ਿੰਮੇਵਾਰੀ ਆਪਣੀ।
ਠੀਕ ਆ, ਹੂੰ, ਠੀਕ ਆ।
ਹਾਂ, ਫੇਸ ਫੂਸ ਦਿਖਾ ਦਿਓ ਅੱਗੋਂ। ਹਾਂਜੀ
ਰੰਗ ਕੁਆਲਿਟੀ ਇਹਦੀ ਵੀ ਪੂਰੀ ਚੰਗੀ ਆ।
ਹਾਂਜੀ ਹਾਂਜੀ,
ਬਾਕੀ ਜੇ ਕੋਈ ਤਿੰਨ ਤਿੰਨ ਕਰਕੇ ਲੈ ਜੇ ਤਾਂ ਬਾਈ ਕਹਿੰਦਾ ਉਵੇਂ ਮਾਣ ਤਾਣ ਖੁੱਲਾ ਹੋ ਜਾਊਗਾ।
ਤਿੰਨ ਤਿੰਨ ਕਰਕੇ ਵੀ ਦੇ ਦਾਂਗੇ। ਹਾਂਜੀ ਹਾਂਜੀ।
ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।